ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਇੱਕ ਵੱਡੀ ਖਬਰ ਮੌਸਮ ਨਾਲ ਜੁੜੀ ਲੈ ਕੇ ਆ ਰਹੇ ਹਾਂ। ਪੰਜਾਬ ਵਿੱਚ ਆਖਿਰਕਾਰ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ। ਲੋਕਾਂ ਨੂੰ ਅੱਗ ਭਰਾਊ ਗਰਮੀ ਤੋਂ ਮਿਲ ਰਹੀ ਹੈ ਕਾਫੀ ਜ਼ਿਆਦਾ ਰਾਹਤ, ਪਰ ਨਾਲ ਹੀ ਆ ਗਿਆ ਹੈ ਇੱਕ ਵੱਡਾ ਅਲਰਟ। ਮੌਸਮ ਵਿਭਾਗ ਵੱਲੋਂ ਅਠਾਈ ਜੂਨ ਤੋਂ ਲੈ ਕੇ ਤਿੰਨ ਜੁਲਾਈ ਤੱਕ ਭਾਰੀ ਤੋਂ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਜੀ ਹਾਂ, ਪੰਜਾਬ ਦੇ ਕਈ ਜ਼ਿਲ੍ਹਿਆਂ ਲਈ ਯੈਲੋ ਅਲਰਟ ਵੀ ਜਾਰੀ ਹੋ ਚੁੱਕਾ ਹੈ। ਅਠਾਈ ਜੂਨ ਨੂੰ ਇਹ ਜ਼ਿਲ੍ਹੇ ਰਹਿਣਗੇ ਸਭ ਤੋਂ ਵੱਧ ਪ੍ਰਭਾਵਿਤ, ਜਿਨ੍ਹਾਂ ਦੇ ਵਿੱਚ ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਅੰਮ੍ਰਿਤਸਰ, ਤਰਨਤਾਰਨ, ਮਾਨਸਾ, ਬਰਨਾਲਾ ਤੇ ਬਠਿੰਡਾ ਨੇ। ਇਹਨਾਂ ਥਾਵਾਂ ਤੇ ਮੀਂਹ ਦੇ ਨਾਲ ਨਾਲ ਬਿਜਲੀ ਚਮਕਣ ਤੇ ਤੂਫਾਨ ਦੀ ਵੀ ਸੰਭਾਵਨਾ ਜਿਹੜੀ ਹੋ ਸਕਦੀ ਹੈ। ਉਨੱਤੀ ਜੂਨ ਨੂੰ ਵੀ ਕਾਫੀ ਜ਼ਿਆਦਾ ਮੌਸਮ ਜਿਹੜਾ ਉਹ ਖਰਾਬ ਰਹੇਗਾ, ਜਿਸ ਦੇ ਵਿੱਚ ਸੰਗਰੂਰ, ਲੁਧਿਆਣਾ, ਮੋਹਾਲੀ, ਰੂਪਨਗਰ, ਮਾਨਸਾ, ਪਟਿਆਲਾ ਵਰਗੇ ਜ਼ਿਲ੍ਹਿਆਂ ਵਿੱਚ ਵੀ ਮੀਂਹ ਦੇ ਚੰਗੇ ਉਹ ਜਿਹੜੇ ਨੇ ਅਸਾਰ ਦਿਖਦੇ ਨਜ਼ਰ ਆ ਰਹੇ ਨੇ। ਤੀਹ ਜੂਨ ਤੋਂ ਲੈ ਕੇ ਤਿੰਨ ਜੁਲਾਈ ਤੱਕ ਮਾਨਸੂਨ ਹੋਵੇਗਾ ਪੂਰੀ ਤਰ੍ਹਾਂ ਸਰਗਰਮ। ਮੌਸਮ ਵਿਭਾਗ ਨੇ ਸਾਫ਼ ਕੀਤਾ ਹੈ ਕਿ ਕੁਝ ਇਲਾਕਿਆਂ ਵਿੱਚ ਹੋ ਸਕਦੀ ਹੈ ਲਗਾਤਾਰ ਕਾਫੀ ਵੱਧ ਮਾਤਰਾ ਦੇ ਵਿੱਚ ਮੀਂਹ। ਮੌਸਮ ਵਿਭਾਗ ਦੀ ਅਪੀਲ, ਲੋਕ ਸਾਵਧਾਨ ਰਹਿਣ, ਗੈਰ ਜ਼ਰੂਰੀ ਸਫ਼ਰ ਤੋਂ ਪਰਹੇਜ਼ ਕਰਨ ਤੇ ਚੇਤਾਵਨੀਆਂ ਉੱਤੇ ਧਿਆਨ ਦੇਣ। ਮਾਨਸੂਨ ਖੁਸ਼ੀ ਵੀ ਲਿਆਉਂਦਾ ਹੈ ਤੇ ਚੁਣੌਤੀਆਂ ਵੀ, ਪਰ ਸਾਵਧਾਨੀ ਤੇ ਸਮਝਦਾਰੀ ਨਾਲ ਅਸੀਂ ਹਰ ਮੌਸਮ ਦਾ ਸਵਾਗਤ ਕਰ ਸਕਦੇ ਹਾਂ।